ਗੁਰੂ ਤੇਗ ਬਹਾਦਰ ਕਹਿੰਦੇ ਆ, ਨਾਰਦ ਨੇ ਉਪਦੇਸ਼ਿਆ ਤੇ ਧਰੂ ਬੰਦਗੀ ਕਰ ਗਿਆ। ਇਹਨੂੰ ਭਾਈ ਸਾਹਿਬ ਨੇ ਲਿਖਿਆ ਹੈ, ਧਰੂ ਹੱਸਦਾ ਘਰ ਆਇਆ। ਗੁਰਦਾਸ ਸਾਹਿਬ ਭਾਈ ਸਾਹਿਬ ਜੀ, ਧਰੂ ਹੱਸਦਾ ਘਰ ਆਇਆ, ਕਰ ਪਿਆਰ ਪਿਓ ਕੁੱਛੜ ਲਿੱਤਾ, ਬਾਹੋਂ ਪਕੜ ਉਠਾਲਿਆ, ਮਨ ਵਿੱਚ ਰੋਸ਼ ਮਤਰਈ ਕੀਤਾ। ਡੱਡੋ ਲਿੱਕਾ ਮਾਂ ਪੁੱਛੇ, ਤੂੰ ਸਾਵਾਣੀ ਹੈ ਕਿ ਸੁਰੀਤਾ? ਡੱਡੋ ਲਿੱਕਾ ਸਮਝਦੇ ਆ ਨਾ, ਨਾ ਰੋਵੇ, ਮਤਲਬ ਅੰਦਰੋਂ ਘਬਰਾ ਰਿਹਾ ਹੈ। ਡੱਡੋ ਲਿੱਕਾ ਮਾਂ ਪੁੱਛੇ, ਤੂੰ ਸਾਵਾਣੀ ਹੈ ਕਿ ਸਰੀਤਾ? ਮਾਂ ਕਹਿੰਦੀ ਹੈ, ਸਾਵਾਣੀ ਹਾਂ ਜਨਮ ਦੀ, ਨਾਮ ਨਾ ਭਗਤੀ ਕਰਮ ਦ੍ਰਿੜੀਤਾ। ਬੱਚਾ ਕਹਿ ਰਿਹਾ, ਕਿਸ ਉਦਮ ਤੇ ਰਾਜ ਮਿਲੇ, ਸ਼ਤਰੂ ਤੇ ਸਭ ਹੋਵਨ ਮੀਤਾ। ਮਾਂ ਕਹਿੰਦੀ ਹੈ, ਪਰਮੇਸ਼ਰ ਆਰਾਧੀਐ, ਜਿੱਦੋਂ ਹੋਈਐ ਪਤਿਤ ਪੁਨੀਤਾ। ਬਾਹਰ ਕਰ ਲਿਆ, ਬਾਹਰ ਚੱਲਿਆ ਕਰਨ ਤਪ, ਮਨ ਬੈਰਾਗੀ ਹੋਏ ਅਤੀਤਾ। ਨਾਰਦ ਮੁਨ ਉਪਦੇਸ਼ਿਆ। ਆ ਜਿਹੜਾ ਗੁਰੂ ਤੇਗ ਬਹਾਦਰ ਕਹਿ ਰਿਹਾ, ਮੈਂ ਤਾਂ ਤੁਹਾਨੂੰ ਕਿਹਾ ਗੁਰਮੁਖੋ, ਇਹੋ ਜਿਹੀਆਂ ਸਾਖੀਆਂ ਪ੍ਰਤੀ ਨਫ਼ਰਤ ਨਾ ਕਰੋ, ਇਹ ਗੁਰੂ ਪ੍ਰਤੀ ਨਫ਼ਰਤ ਹੁੰਦੀ ਹੈ। ਜੇ ਸਤਿਗੁਰੂ ਵਰਤ ਰਹੇ ਆ, ਆਪਾਂ ਨੂੰ ਕਿਉਂ ਇਤਰਾਜ਼ ਹੈ? ਨਾਰਦ ਮੁਨ ਉਪਦੇਸ਼ਿਆ, ਨਾਮ ਨਿਧਾਨ ਅਮਿਓ ਰਸ ਪੀਤਾ। ਪਿੱਛੋਂ ਰਾਜੇ ਸੱਦਿਆ, ਅਬਚਲ ਰਾਜ ਕਰੋ ਨਿਤ ਨੀਤਾ। ਤੇ ਮਹਾਰਾਜ ਕਹਿੰਦੇ ਆ, ਗੁਰਮੁਖ ਹਾਰ ਚੱਲੇ ਜਗ ਜੀਤਾ। ਯਾਦ ਰੱਖਿਓ, ਗੁਰਮੁਖ ਹਾਰ ਚੱਲੇ ਜਗ ਜੀਤਾ। ਗੁਰਮੁਖ ਜਦੋਂ ਨਿਮਰਤਾ 'ਚ, ਮੰਨ ਲਓ ਹੁਣ ਇੱਕ ਬੰਦਾ ਕੱਲ੍ਹ ਹੀ ਵਰਤਿਆ, ਕਿਸੇ ਗੁਰਮੁਖ ਨੂੰ ਅਪਮਾਨਿਤ ਕਰਨਾ ਚਾਹੇ ਜਾਂ ਉਹਨੂੰ ਧੱਕਾ ਮਾਰੇ, ਵਕਤੀ ਤੌਰ ਤੇ ਲੱਗੇਗਾ ਧਰੂ ਕੱਢ ਦਿੱਤਾ, ਪਰ ਪਿਆਰਿਓ ਉਹ ਹਾਰ ਕੇ ਵੀ ਜਿੱਤ ਗਿਆ। ਜਿਹੜੇ ਸਿੰਘਾਸਨ ਦਾ ਦਾਅਵਾ ਕਰਦੇ ਸਨ, ਉਹ ਸਿੰਘਾਸਨ ਤੇ ਬੈਠੇ ਵੀ ਹਾਰ ਗਏ, ਉਹ ਜਿੱਤ ਗਿਆ। ਮਹਾਰਾਜ ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ ਆ, ਨਾਰਦ ਕਹਿਤ ਸੁਣਤ ਧਰੂ ਬਾਰਕ, ਭਜਨ ਮਾਹੇ ਲਪਟਾਨੋ। ਜੁਟ ਜਾ ਭਜਨ ਚ, ਸਿਮਰਨ ਚ। ਹਿਰਦਾ ਨਿਰਮਲ ਸੀ, ਬੱਚਾ ਸੀ, ਲੱਗ ਪਿਆ। ਫਿਰ ਕੀ ਮਿਲਿਆ ਜੀ? ਅਚਲ। ਅਚਲ ਦਾ ਅਰਥ ਹੈ ਜਿਹੜਾ ਚਲਾਏਮਾਨ ਨਹੀਂ, ਜਿਹਨੇ ਕਦੀ ਖਤਮ ਨਹੀਂ ਹੋਣਾ, ਜਿਹਦਾ ਰਾਜ ਕਦੀ 4-5 ਸਾਲ ਬਾਅਦ ਬਦਲਣਾ ਨਹੀਂ। ਅਮਰ, ਅਮਰ ਦਾ ਅਰਥ ਹੈ ਜਿਹਨੇ ਸਦੀਵ ਰਹਿਣਾ ਹੈ। ਨਿਰਭੈ, ਜਿਹਨੂੰ ਕੋਈ ਡਰ ਨਹੀਂ ਰਿਹਾ। ਧਰੂ ਅੰਦਰ ਨਿਰਭੈਤਾ ਦੀ ਅਵਸਥਾ ਆ ਗਈ। ਮਹਾਰਾਜ ਕਹਿੰਦੇ ਅਚਲ ਅਮਰ ਨਿਰਭੈ ਪਦ ਪਾਇਓ, ਉਹ ਅਭੈ ਪਦ ਤੇ ਪਹੁੰਚ ਗਿਆ। ਜਗਤ ਜਾਹੈ ਹੈਰਾਨੋ, ਇੱਥੇ ਖਾਹੇ ਉੱਤੇ ਦੁਲਾਵਾਂ ਬੋਲੀਆਂ ਨੇ, ਹੈਰਾਨੋ ਨਹੀਂ ਬੋਲਣਾ, ਹੈਰਾਨੋ, ਹੈਰਾਨ, ਇੱਥੋਂ ਪੜ੍ਹਨਾ ਪਾਠ ਇਸ ਤਰ੍ਹਾਂ, ਹੈਰਾਨੋ, ਦੁਨੀਆ ਹੈਰਾਨ ਹੋ ਗਈ, ਆਹ ਕੀ ਹੋ ਗਿਆ ਓਏ, 5 ਸਾਲ ਦਾ ਬੱਚਾ। ਇਸੇ ਕਰਕੇ ਭਗਤ ਜਿਹੜੇ ਨੇ ਉਹ ਜਦੋਂ ਰੱਬ ਤੋਂ ਬੰਦਗੀ ਮੰਗਦੇ, ਧਰੂ ਵਰਗੀ ਮੰਗਦੇ ਆ। ਜਹਾਂ ਜਹਾਂ ਧਰੂ ਨਾਰਦ ਟੇਕੈ, ਨੈਕ ਟਿਕਾਵੋ ਮੋਹੇ, ਨਾਮਦੇਵ ਕਹਿੰਦੇ ਆ। ਕਬੀਰ ਸਾਹਿਬ ਕਹਿੰਦੇ ਆ, ਰਾਮ ਜਪੋ ਜੀ ਐਸੇ ਐਸੇ, ਧਰੂ ਪ੍ਰਹਿਲਾਦ ਜਪਿਓ ਹਰ ਜੈਸੇ। ਜਗਤ ਹੈਰਾਨ ਹੋ ਗਿਆ, ਇਹ ਬੱਚਾ ਇੰਨੀ ਬੰਦਗੀ ਕਰ ਗਿਆ। ਗੁਰੂ ਜੀ ਕਹਿੰਦੇ ਆ, ਮੈਂ ਤੈਨੂੰ ਸਾਰੀਆਂ ਸਾਖੀਆਂ ਤਾਂ ਸੁਣਾਈਆਂ ਨੇ, ਨਾਨਕ ਕਹਤ ਭਗਤ ਰਛਕ ਹਰ ਨਿਕਟ ਤਾਹੇ ਤੁਮ ਮਾਨੋ। ਇਹਦੇ ਅਰਥ ਕਰਾਂਗੇ, ਨਾਨਕ ਕਹਿਤ ਭਗਤ ਰਛਕ ਹਰ। ਧੰਨ ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ ਮੈਂ ਤੈਨੂੰ ਕਹਿ ਰਿਹਾ, ਨੌਵੇਂ ਸਤਿਗੁਰੂ, ਭਗਤ ਰਛਕ ਤੱਤਾ ਮੁਕਤਾ ਹੈ, ਬਹੁਤ ਸਾਰੇ ਭਗਤ, ਉਹ ਭਗਤਾਂ ਦਾ ਰਖਵਾਲਾ ਹੈ, ਭਗਤ ਰਛਕ ਹੈ, ਰਛਕ ਦਾ ਅਰਥ ਰੱਖਿਆ ਕਰਨ ਵਾਲਾ, ਕੌਣ? ਹਰੀ। ਫਿਰ ਵੇਖੋ, ਫਿਰ ਪਹਿਲੀ ਅਖੀਰਲੀ ਤੁਕ ਫਿਰ ਪਹਿਲੇ ਤੇ ਲੈ ਗਈ। ਇੱਥੇ ਹੈ ਨਾਨਕ ਕਹਿਤ ਭਗਤ ਰਛਕ ਹਰ, ਤੇ ਪਹਿਲੀ ਤੁਕ ਹੈ ਦੁੱਖ ਹਰਤਾ ਹਰ ਨਾਮ ਪਛਾਨੋ। ਹਜ਼ੂਰ ਕਹਿੰਦੇ ਭਗਤੀ ਕਰਨ ਵਾਲਿਆਂ ਦਾ ਰਖਵਾਲਾ ਹੈ ਵਾਹਿਗੁਰੂ ਪਰਮਾਤਮਾ। ਨਿਕਟ ਤਾਹੈ ਤੁਮ ਮਾਨੋ, ਉਹਨੂੰ ਦੂਰ ਨਾ ਸਮਝੋ, ਉਹ ਪਰਮਾਤਮਾ ਤੁਹਾਡੇ ਨਿਕਟ ਬੈਠਾ ਹੋਇਆ ਹੈ। ਉਸ ਨੇੜੇ ਰਹਿੰਦੇ ਨੂੰ ਆਵਾਜ਼ ਮਾਰੋ। ਇਸ ਸਾਰੇ ਸ਼ਬਦ ਦਾ ਤੱਤ ਭਾਵ ਨਾ ਗੁਰਮੁਖੋ ਇਹੀ ਹੈ ਕਿ RAM RAM ਨਾਮ, ਪ੍ਰਭੂ ਦਾ ਨਾਮ ਸਿਮਰਨ, ਇਹਦੇ 'ਚ ਬੜੀ ਵੱਡੀ ਤਾਕਤ ਜੇ ਗੁਰਮੁਖੋ, ਇਹ ਸੱਚੀ ਮੁੱਚੀ ਉਲਟਾ ਕੇ ਰੱਖ ਦਿੰਦਾ ਸਭ ਕੁਝ। ਨਾਮ 'ਚ ਏਡੀ ਵੱਡੀ ਤਾਕਤ ਹੈ। ਨਾਮ ਜਪਣ ਵਾਲੇ ਨੂੰ ਰੱਬ ਇਸ ਤਰ੍ਹਾਂ ਬਚਾਉਂਦਾ ਹੈ ਜਿਵੇਂ ਸੱਚੀ ਮੁੱਚੀ ਕੁਕੜੀ ਆਪਣੇ ਖੰਭਾਂ ਵਿੱਚ ਆਪਣੇ ਚੂਚੇ ਨੂੰ ਬਚਾ ਲੈਂਦੀ ਹੈ।